ਅੰਮ੍ਰਿਤਪਾਲ ਦੇ ਜੀ।
ਅੰਮ੍ਰਿਤਪਾਲ ਦੀ।
ਹਾਂਜੀ ਹਾਂਜੀ ਹਾਂਜੀ।
ਭਾਈ ਮਨਦੀਪ ਜੀ।
ਆਮ ਆਦਮੀ ਪਾਰਟੀ ਦੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਜਿੱਤ ਰਹੇ ਆ ਜੀ। ਹਾਂ, ਬਹੁਤ ਵਧੀਆ ਰੁਝਾਨ ਮਿਲਣ ਦਿਆ ਆ।
ਸਾਰੇ ਆਉਂਦੇ ਇੱਥੇ।
ਮੈਂ ਕਿਹਾ ਸਾਰੇ ਆਣ ਡਿਆ ਤੇ ਨਜ਼ਾਰੇ ਬੱਝੇ ਪਏ ਸ਼ਹਿਰ 'ਚ ਤੇ।
ਪੰਥਕ ਏਰੀਆ ਵਾ, ਜਿਵੇਂ ਅੰਮ੍ਰਿਤਪਾਲ ਜੀ ਜਿੱਤੇ, ਇਸ ਕਰਕੇ ਜਿੱਤ ਤੇ ਕੋਈ ਵੀ ਸਕਦਾ ਜੀ। ਮਨਦੀਪ ਸਿੰਘ ਵੀ ਜਿੱਤ ਸਕਦੇ ਨੇ ਤੇ ਧਰਮੀ ਫੌਜੀ ਪਰਿਵਾਰ ਬਾਰੇ ਉਹ ਵੀ ਜਿੱਤ ਸਕਦੇ ਨੇ।
ਹਰਮੀਤ ਸਿੰਘ ਸੰਧੂ ਜੀ ਆ ਗਏ, ਵੇਖੋ 35 ਕਰੋੜ ਰੁਪਏ ਲਿਆਂਦਾ, 35 ਕਰੋੜ ਦੇ ਨਾਲ ਸ਼ਹਿਰਾਂ ਦੇ ਪਿੰਡਾਂ ਦੇ ਕੰਮ ਸ਼ੁਰੂ ਹੋ ਗਏ ਆ। ਤੇ ਜਿਹਦੇ ਐਮਐਲਏ ਬਣ ਗਏ ਫਿਰ ਤਾਂ ਸਾਲ ਖੰਡ ਵਿੱਚ ਕੋਈ ਕੰਮ ਰਹਿ ਜੂ ਤਾਂ ਗੱਲ ਕਰਿਓ।
ਤਰਨਤਾਰਨ ਜਿਮਨੀ ਚੋਣਾਂ, ਮਾਹੌਲ ਪੂਰੀ ਤਰ੍ਹਾਂ ਚੋਣਾਂ ਵਾਲਾ ਬਣਿਆ ਹੋਇਆ ਹੈ। ਹਰ ਪਾਰਟੀ ਪੱਬਾ ਭਾਰ ਹੈ, ਤਾਂ ਜਨਤਾ ਦੇ ਰਹਿ ਜਾਂਦੇ ਆ ਕਿਸ ਨੂੰ ਜਿਤਾ ਰਹੇ ਨੇ, ਹਵਾ ਕਿਹੜੀ ਪਾਰਟੀ ਦੀ ਹੈ। ਤਾਂ ਗੱਲਬਾਤ ਕਰਦੇ ਆ ਇੱਥੋਂ ਦੇ ਰਹਿਣ ਵਾਲੇ ਨੇ ਜਿਹੜੇ, ਉਹਨਾਂ ਨਾਲ ਵੀ। ਕੀ ਹਾਲ ਹੈ ਬਾਈ ਜੀ?
ਬਸ ਵਧੀਆ ਜੀ।
ਕਿਹੜੀ ਪਾਰਟੀ ਦਾ ਜ਼ੋਰ ਚੱਲ ਰਿਹਾ ਜੀ?
ਭਾਈ ਟੱਕਰ ਤਾਂ ਪੂਰੀ ਬਰੋਬਰ ਦੀ ਆ, ਇੱਕੋ ਜਿਹੀ ਲੱਗਣ ਦੀਆਂ, ਬਾਕੀ ਦੱਸ ਨਹੀਂ ਸਕਦੇ ਕਿ ਕਿਹੜਾ ਜਿੱਤ ਜਾਵੇ। ਤੇ ਮੈਂ ਤਾਂ ਕਹਿੰਦਾ ਜਿਹੜਾ ਵੀ ਆਵੇ ਸਹੂਲਤ ਵਧੀਆ ਕਰੇ, ਮਤਲਬ ਚੰਗਾ ਲੱਗੇ ਸਾਰਿਆਂ ਨੂੰ ਕਿ ਹਾਂ ਕੁਛ ਕੀਤਾ ਵਾ।
ਕਿਹੜੇ ਮੁੱਦੇ ਨੇ ਤਰਨਤਾਰਨ ਸਾਹਿਬ ਦੇ ਜਿਹੜੇ ਬਹੁਤ ਜ਼ਰੂਰੀ ਨੇ, ਜਿਨ੍ਹਾਂ ਨੂੰ ਹੱਲ ਹੋਣਾ ਬਹੁਤ ਜ਼ਰੂਰੀ ਹੈ?
ਭਾਈ ਕਈ ਚੀਜ਼ਾਂ ਹੈਗੀਆਂ ਵਾ ਹੋਣੀਆਂ ਜ਼ਰੂਰੀ ਆ। ਹੁਣ ਤੁਸੀਂ ਦੇਖੋ ਇੱਥੇ ਸਾਹਮਣੇ ਬਾਥਰੂਮ ਆ, ਬਹੁਤ ਲੋਕਾਂ ਨੂੰ ਦਿੱਕਤ ਹੁੰਦੀ ਆ, ਬਾਥਰੂਮ ਨਹੀਂ ਹਜੇ ਤੱਕ ਕੋਈ ਇਹਨਾਂ ਨੇ ਬਣਾਇਆ ਚੱਜ ਨਾਲ। ਤੇ ਇਹੋ ਜਿਹੀਆਂ ਚੀਜ਼ਾਂ ਕਿ ਸੜਕਾਂ ਖਰਾਬ ਆ, ਸੜਕਾਂ ਵੀ ਜ਼ਰੂਰੀ ਹੈ, ਹੋਣੀਆਂ ਚਾਹੀਦੀਆਂ। ਬਾਕੀ ਤੁਹਾਨੂੰ ਪਤਾ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਹੀ ਆ, ਉਹ ਜ਼ਰੂਰੀ ਹੈ ਹੀ ਆ। ਬਸ ਇਹੀ ਹੈ ਕਿ ਜਿਹੜਾ ਆਵੇ ਚੀਜ਼ ਨੂੰ ਸਮਝੇ।
ਬਹੁਤ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਇਸ ਵਾਰੀ ਮੈਦਾਨ ਦੇ ਵਿੱਚ ਹੈ। ਕਿਹੜੀ ਪਾਰਟੀ ਦਾ ਉਮੀਦਵਾਰ ਜ਼ਿਆਦਾ ਵਿਚਰ ਰਿਹਾ ਤੁਹਾਡੇ ਵਿੱਚ, ਤੁਹਾਡੇ ਹਾਲ ਜਾਣਨ ਲਈ ਆਉਂਦਾ, ਤੁਹਾਡੇ ਦਰਦ ਸਮਝਣ ਲਈ ਆ ਰਿਹਾ? ਕਿਹੜੀ ਪਾਰਟੀ ਦਾ ਉਮੀਦਵਾਰ ਜ਼ਿਆਦਾ ਆ ਰਿਹਾ?
ਸਾਰੇ ਆਉਂਦੇ ਆ, ਸਾਰੇ ਆਉਂਦੇ ਆ ਜੀ, ਬਸ ਜੀ।
ਹੈ, ਸਾਰੇ ਆਉਂਦੇ ਆ? ਸਾਰੇ ਆ ਰਹੇ ਭਾਜੀ?
ਹਾਂਜੀ ਹਾਂਜੀ, ਸਾਰੇ ਆਉਂਦੇ। ਹਾਂਜੀ ਹਾਂਜੀ, ਸਾਰੇ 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 ਦਿਲੋਂ ਸਾਰੇ ਹੀ ਆ।
ਵੈਸੇ ਜ਼ਿਆਦਾ ਦਿਲੋਂ ਜਿਹੜਾ ਬੰਦਾ ਤੁਹਾਡੇ ਨਾਲ ਜੁੜਦਾ ਤੁਹਾਨੂੰ?
ਇਹ ਹੈ ਕਿ ਜੇ ਆਉਂਦੇ ਆ ਸਾਰੇ ਤੇ ਫਿਰ ਅੱਗੇ ਵੀ ਆਉਣਾ ਜਿਹੜਾ ਜਿੱਤਦਾ ਵਾ, ਕਿ ਸਮਝਣ ਬਾਅਦ ਚ। ਹੁਣ ਤੇ ਆਉਂਦੇ ਪਏ ਆ, ਬਾਅਦ ਚ ਵੀ ਪੁੱਛਦਾ ਨਹੀਂ ਆ ਕਿ ਮਾੜੇ ਬੰਦੇ ਨੂੰ ਵੀ ਪੁੱਛਦੇ ਆ, ਤੇ ਜਦੋਂ ਫਿਰ ਜਿੱਤ ਜਾਂਦਾ ਕੋਈ ਉਦੋਂ ਕੋਈ ਪੁੱਛਦਾ ਨਹੀਂ ਆ। ਇਸ ਕਰਕੇ ਕਿ ਆਪਣਾ ਫਰਜ਼ ਨਿਭਾਉਣ ਜੇ ਕੋਈ ਵੀ ਆਉਂਦਾ ਵਾ, ਤੇ ਅਸੀਂ ਤੇ ਇਹੀ ਕਹਿ ਸਕਦੇ ਹਾਂ।
ਤਾਂ ਜ਼ਰੂਰ ਜੀ, ਆਪਣਾ ਫਰਜ਼ ਨਿਭਾਉਂਦਿਆਂ ਹੋਇਆਂ ਇਹਨਾਂ ਦੀ ਸਾਰ ਜ਼ਰੂਰ ਲੈਣੀ ਚਾਹੀਦੀ ਹੈ। ਤਰਨਤਾਰਨ ਦੇ ਜਿਹੜੇ ਰਹਿਣ ਵਾਲੇ ਨੇ, ਉਹਨਾਂ ਦੀਆਂ ਬੜੇ ਮੁੱਦੇ ਨੇ। ਬਾਈ ਜੀ, ਕੀ ਹਾਲ ਜੇ? ਕੀ ਹਾਲ ਜੀ ਬਾਈ ਜੀ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਠੀਕ, ਵਧੀਆ ਸਰ, ਵਧੀਆ ਜੀ।
ਆਂਦੇ ਚੋਣ ਮੈਦਾਨ ਦੇ ਵਿੱਚ ਪੂਰੀ ਤਰ੍ਹਾਂ ਉਮੀਦਵਾਰ ਉਤਰੇ ਹੋਏ ਨੇ, ਕਿਹੜੇ ਉਮੀਦਵਾਰ ਦਾ ਜ਼ਿਆਦਾ ਜ਼ੋਰ ਹੈ?
ਵੇਖੋ ਜੀ, ਸਾਰਿਆਂ ਦਾ ਜ਼ੋਰ ਹੈ ਜੀ। ਇਹ ਤੇ ਹੁਣ 14 ਤਰੀਕ ਨੂੰ ਪਤਾ ਲੱਗੂਗਾ, ਵੈਸੇ ਜ਼ੋਰ ਸਾਰਿਆਂ ਦਾ ਹੀ ਹੈ ਜੀ।
ਵੈਸੇ ਤੁਹਾਡੇ ਬਾਜ਼ਾਰਾਂ ਦੇ ਵਿੱਚ ਕਿਹੜਾ ਤੁਹਾਡਾ ਦਰਦ ਜਾਣਨ ਲਈ ਆਉਂਦਾ, ਹਾਲ ਚਾਲ ਪੁੱਛਣ ਲਈ ਆ ਰਹੇ ਨੇ? ਵੈਸੇ ਤਾਂ ਇਸ ਵੇਲੇ ਸਾਰਿਆਂ ਦਾ ਜ਼ੋਰ ਹੈ, ਕਿਹੜਾ ਜ਼ਿਆਦਾ ਆ ਰਿਹਾ?
ਵੇਖੋ, ਝਾੜੂ ਪਾਰਟੀ ਦੀ ਉਮੀਦ ਲੱਗਦੀ ਹੈ, ਹਰਮੀਤ ਸਿੰਘ ਸੰਧੂ।
ਪਹਿਲਾਂ ਜਿਹੜਾ ਐਮਐਲਏ ਸੀ ਉਹ ਵੀ ਝਾੜੂ ਪਾਰਟੀ ਦਾ ਸੰਬੰਧ ਰੱਖਦਾ ਸੀ, ਸੋਹਲ ਸਾਹਿਬ। ਉਹਨਾਂ ਨੇ ਕਿੰਨਾ ਜੇ ਇੱਥੇ ਤਾਈਂ ਤੁਹਾਡਾ ਸੋਚਿਆ ਹੁੰਦਾ ਜੀ?
ਉਹਨਾਂ ਨੇ ਕੋਈ ਖਾਸ ਵਿਕਾਸ ਨਹੀਂ ਕਰਾਇਆ। ਇਹ ਸ਼ਹਿਰ ਦੇ ਬੰਦੇ ਆ, ਪਹਿਲੇ ਵੀ ਤਿੰਨ ਵਾਰ ਐਮਐਲਏ ਰਹਿ ਚੁੱਕੇ ਆ, ਇਹਨਾਂ ਦੀ ਉਮੀਦ ਜ਼ਿਆਦੀ ਹੈ। ਇਹ ਕੰਮ
ਤੁਸੀਂ ਹਰਮੀਤ ਸੰਧੂ ਨੂੰ ਸਪੋਰਟ ਕਰਦੇ ਹੋ ਜਾਂ ਆਮ ਆਦਮੀ ਪਾਰਟੀ ਨੂੰ?
ਅਸੀਂ ਤਾਂ ਹਰਮੀਤ ਸਿੰਘ ਸੰਧੂ ਨੂੰ ਸਪੋਰਟ ਕਰਾਂਗੇ ਜੀ।
ਜੀ, ਮਤਲਬ ਉਹ ਤੁਹਾਡੇ ਨਾਲ ਵਿਚਰਦੇ ਨੇ ਵਧੀਆ ਤਰ੍ਹਾਂ?
ਹਾਂ, ਸ਼ਹਿਰ ਦੇ ਬੰਦੇ ਜੀ, ਸਾਰਿਆਂ ਦੇ ਕੰਮ ਆਉਣ ਵਾਲੇ ਬੰਦੇ।
ਤਾਂ ਜ਼ਰੂਰ ਜੀ, ਹਰਮੀਤ ਸੰਧੂ ਦੇ ਨਾਂ ਤੇ ਸਰਦਾਰ ਸਾਹਿਬ ਉਹਨਾਂ ਨੇ ਮੋਹਰ ਲਾਤੀ ਹੈ ਜੀ। ਹਰਮੀਤ ਸੰਧੂ ਜਿਹੜੇ ਨੇ ਦਰਦ ਵੰਡਾਉਂਦੇ ਨੇ, ਤਾਂ ਇੱਥੋਂ ਤਾਈਂ ਆਉਂਦੇ ਵੀ ਨੇ। ਬਾਈ, ਕੀ ਹਾਲ ਨੇ?
ਵਧੀਆ ਭਾਜੀ, ਤੁਸੀਂ ਸੁਣਾਓ?
ਕੀ ਆਂਦੀ ਸ਼ਹਿਰ ਦੀ ਹਵਾ ਇਸ ਵੇਲੇ?
ਇਸ ਵੇਲੇ ਤੇ ਜੋ ਹੈ ਅੰਮ੍ਰਿਤਪਾਲ ਦੇ ਪੰਚ, ਅੰਮ੍ਰਿਤਪਾਲ ਦੇ ਜੀ।
ਹਾਂਜੀ, ਅੰਮ੍ਰਿਤਪਾਲ ਦੀ।
ਹਾਂਜੀ ਹਾਂਜੀ ਹਾਂਜੀ।
ਭਾਈ ਮਨਦੀਪ ਜੀ, ਕੀ ਜਾਪਦਾ ਉਹ ਮੁੱਦੇ ਸ਼ਹਿਰ ਦੇ ਜਿਹੜੇ ਨੇ ਹੱਲ ਹੋ ਪਾਉਂਦੇ?
ਹਾਂਜੀ, ਦੀਂਹਦੇ ਹੀ ਆ ਲੱਗਦੇ ਹਾਲਾਤ ਜੀ। ਹਾਂਜੀ।
ਤੇ ਦੂਜੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ
ਉਹ ਵੀ ਆਪੋ ਆਪਣੀ ਜਗ੍ਹਾ ਸਹੀ ਨੇ ਜੀ।
ਜੀ, ਤੁਹਾਨੂੰ ਜਾਪਦਾ ਭਾਈ ਅੰਮ੍ਰਿਤਪਾਲ ਜੀ ਦੀ ਜਿਹੜੀ ਪਾਰਟੀ ਦੇ ਉਹ ਆਉਣੇ ਚਾਹੀਦੇ?
ਹਾਂਜੀ ਹਾਂਜੀ ਹਾਂਜੀ।
ਹਾਂ ਜ਼ਰੂਰ, ਜਨਤਾ ਜਨਾਰਦਨ ਵੋਟਾਂ ਪਾਉਣੀਆਂ। ਕੀ ਹਾਲ ਭਾਈ ਜੀ?
ਵਧੀਆ ਸਰ, ਵਧੀਆ, ਤੁਸੀਂ ਸੁਣਾਓ?
ਕੀ ਆਂਦੀ ਤੁਹਾਡੇ ਸ਼ਹਿਰ ਦੀ ਹਵਾ?
ਸ਼ਹਿਰ ਦੀ ਹਵਾ ਵੇਖੋ ਜੀ, ਆਮ ਆਦਮੀ ਪਾਰਟੀ ਦੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਜਿੱਤ ਰਹੇ ਆ ਜੀ। ਹਾਂ, ਬਹੁਤ ਵਧੀਆ ਰੁਝਾਨ ਮਿਲਣ ਦਿਆ ਆ, ਬਹੁਤ ਹੀ ਵੱਡੀ ਲੀਡਰਾਂ ਜਿੱਤਣਗੇ। ਸਰਦਾਰ ਹਰਮੀਤ ਸੰਧੂ ਬਹੁਤ ਕੰਮ ਕਰਾ ਰਹੇ ਆ, ਸ਼ਹਿਰਾਂ ਪਿੰਡਾਂ 'ਚ ਬੜਾ ਕੰਮ ਹੋ ਰਿਹਾ। ਆਪਣੇ ਸੀਐਮ ਸਾਹਿਬ ਵੀ ਵੇਖੋ ਰੋਜ਼ ਡੇਲੀ ਆ ਰਹੇ ਆ, ਕੱਲ੍ਹ ਵੀ ਸੀਐਮ ਸਾਹਿਬ ਤੇ ਕੇਜਰੀਵਾਲ ਸਾਹਿਬ, ਸੁਪਰੀਮੋ ਸਾਹਿਬ ਆ ਰਹੇ ਆ ਤੇ ਸੀਟ ਪੱਕੀ ਹੈ ਜੀ, ਆਮ ਆਦਮੀ ਪਾਰਟੀ ਜਿੱਤੂਗੀ ਜੀ।
ਪਹਿਲਾਂ ਜਿਹੜਾ ਐਮਐਲਏ ਸੀ ਭਾਜੀ, ਉਹ ਵੀ ਆਮ ਆਦਮੀ ਪਾਰਟੀ ਦਾ ਸੀ, ਉਹਨਾਂ ਨੇ ਕਿੰਨਾ ਕੁ ਵਿਕਾਸ ਕੀਤਾ ਹੁੰਦਾ ਜੀ?
ਉਹ ਵੇਖੋ ਜੀ, ਆਮ ਆਦਮੀ ਪਾਰਟੀ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਬਹੁਤ ਵਧੀਆ ਇਨਸਾਨ ਸੀ ਤੇ ਵਧੀਆ ਬੰਦੇ, ਕਿਸੇ ਦਾ ਕੋਈ ਕਿਸੇ ਦੇ ਪਰਚੇ ਨਹੀਂ, ਕਿਸੇ ਦੇ ਕੋਈ ਨਜਾਇਜ਼ ਨਹੀਂ ਕੀਤੀ। ਸਿਰਫ ਉਹਨਾਂ ਨੂੰ ਜਿਹੜੀ ਬਿਮਾਰੀ ਸੀ, ਬਿਮਾਰੀ ਕਾਰਨ ਕਰਕੇ ਉਹ ਹਲਕੇ ਦਾ ਕੰਮ ਨਹੀਂ ਕਰ ਸਕੇ। ਇਸ ਕਰਕੇ ਥੋੜ੍ਹੀਆਂ ਜਿਹੀਆਂ ਨਾਰਾਜ਼ਗੀਆਂ ਸ਼ਹਿਰਾਂ 'ਚ ਪਿੰਡਾਂ 'ਚ ਕਿਸੇ ਲੋਕਾਂ ਦੇ ਦਿਲਾਂ 'ਚ ਹੋਣਗੀਆਂ, ਬਾਕੀ ਉਹ ਵਧੀਆ ਇਨਸਾਨ ਸੀ ਜੀ। ਕੰਮ ਹੁਣ ਹਰਮੀਤ ਸਿੰਘ ਸੰਧੂ ਜੀ ਆ ਗਏ, ਵੇਖੋ 35 ਕਰੋੜ ਰੁਪਏ ਲਿਆਂਦਾ, 35 ਕਰੋੜ ਦੇ ਨਾਲ ਸ਼ਹਿਰਾਂ ਦੇ ਪਿੰਡਾਂ ਦੇ ਕੰਮ ਸ਼ੁਰੂ ਹੋ ਗਏ ਆ ਤੇ ਜਿਹਦੇ ਐਮਐਲਏ ਬਣ ਗਏ ਫਿਰ ਤਾਂ ਸਾਲ ਖੰਡ ਵਿੱਚ ਕੋਈ ਕੰਮ ਰਹਿ ਜੂ ਤਾਂ ਗੱਲ ਕਰਿਓ।
ਤੁਸੀਂ ਹਰਮੀਤ ਸਿੰਘ ਸੰਧੂ ਦੇ ਫੈਨ ਹੋ ਜਾਂ ਆਮ ਆਦਮੀ ਪਾਰਟੀ ਦੇ?
ਅਸਾਂ ਜੀ ਆਮ ਆਦਮੀ ਪਾਰਟੀ ਦੇ ਵੀ ਤੇ ਹਰਮੀਤ ਸਿੰਘ ਸੰਧੂ ਨਾਲ ਸਾਡਾ ਪਰਿਵਾਰਿਕ ਰਿਸ਼ਤੇ ਆ ਜੀ। ਬਿਲਕੁਲ ਜੀ,
ਕੀ ਆਪਦਾ ਆਮ ਆਦਮੀ ਪਾਰਟੀ ਨੇ ਵਧੀਆ ਉਮੀਦਵਾਰ ਦਿੱਤਾ ਹੈ?
ਬਹੁਤ ਵਧੀਆ ਸਰ, ਸਭ ਤੋਂ ਸਟਰੋਂਗ ਕੈਂਡੀਡੇਟ ਆ, ਸਭ ਤੋਂ ਸਟਰੋਂਗ, ਇਹਨਾਂ ਤੋਂ ਉੱਪਰ ਕੋਈ ਸਟਰੋਂਗ ਕੈਂਡੀਡੇਟ ਨਹੀਂ ਹੈਗਾ।
ਕਿਹੜੇ ਮੁੱਦੇ ਨੇ ਤੁਹਾਡੇ ਤਰਨਤਾਰਨ ਸਾਹਿਬ ਦੇ ਵਿੱਚ?
ਤਰਨਤਾਰਨ ਜੀ ਵੇਖੋ ਜੀ, ਛੋਟੇ ਮੋਟੇ ਮੁੱਦੇ ਜਿੱਦਾਂ ਬਾਥਰੂਮ, ਨਾਲੀਆਂ ਨੂਲੀਆਂ ਦੇ ਕੰਮ ਰਹੀ, ਇਹ ਤੇ ਹੁੰਦੇ ਰਹਿਣੇ ਆ। ਕਿਸੇ ਦੀ ਨਾਲੀ ਟੁੱਟ ਗਈ, ਗਲੀ ਬਣ ਗਈ, ਇਹ ਤੇ ਚੱਲਦੀਆਂ ਰਹਿਣੀਆਂ। ਇਹ ਤਾਂ ਵੇਖੋ ਜੀ ਹੋ ਵੀ ਗਏ ਆ। ਕੋਈ ਗਲੀ 'ਚ ਚੱਲ ਜਾਓ, ਕਿਸੇ ਵੀ ਰੋਡ 'ਤੇ ਚੱਲ ਜਾਓ, ਕੋਈ ਟੁੱਟੀ ਹੈਗੀ ਤਾਂ ਹੁਣ ਜੰਡਿਆਲਾ ਰੋਡ 'ਤੇ ਕੱਕੇ ਕੰਡਿਆਲੇ ਵਾਲਾ ਪੁਲ ਬਣਨ ਦਿਆ ਏ, ਕਰੋੜਾਂ ਰੁਪਈਆਂ ਦਾ ਖਰਚਾ ਉੱਥੇ ਆਉਣਾ ਜੀ। ਬਾਅਦ 'ਚੋਂ ਜੰਡਿਆਲਾ ਰੋਡ ਵਾਲਾ ਬਣਨਾ ਜੀ। ਸ਼ਹਿਰ 'ਚ ਹੌਲੀ ਹੌਲੀ ਟਾਈਮ ਤਾਂ ਲੱਗਣਾ ਜੇ ਸ਼ਹਿਰ 'ਚ ਟ੍ਰੈਫਿਕ ਜ਼ਿਆਦੀ ਆ ਤੇ ਹੁਣ ਪੁਲ ਜਦੋਂ ਬਣ ਗਿਆ ਤੇ ਉਹ ਰੋਡ ਹੋਰ ਵਧੀਆ ਬਣ ਜਾਣਾ ਜੀ।
ਉਮੀਦਵਾਰ ਹੋਰ ਵੀ ਬੜੇ ਮੈਦਾਨ ਦੇ ਵਿੱਚ ਉਤਰ ਰਹੇ ਨੇ ਇਸ ਵਾਰੀ। ਪਹਿਲਾਂ ਤਾਂ ਤਿੰਨਾਂ ਚੋਂ ਪਾਰਟੀਆਂ ਦੇ ਵਿੱਚ ਹੁੰਦਾ ਸੀ ਮੈਚ, ਹੁਣ ਤੇ ਚਾਰ ਪੰਜ ਪਾਰਟੀਆਂ ਹੋ ਗਈਆਂ।
ਆਹੋ ਜੀ, ਆਜ਼ਾਦ ਵੀ ਖਲੋਤੇ ਆ। ਚਲੋ ਹਰ ਕਿਸੇ ਦਾ ਹੱਕ ਹੈ ਆਪਣਾ ਕਰਨ ਦਾ, ਪਰ ਵੇਖੋ ਜੀ, ਸਰਦਾਰ ਹਰਮੀਤ ਸਿੰਘ ਸੰਧੂ ਜੀ ਜਿੱਤਣਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਭਰਾ ਜੀ ਵੀ ਆਂਦੇ ਨੇ ਕਿ ਹਰਮੀਤ ਸਿੰਘ ਸੰਧੂ ਜਿਹੜੇ ਨੇ ਆਮ ਆਦਮੀ ਪਾਰਟੀ ਨੇ ਮੈਦਾਨ ਵਿੱਚ ਉਤਾਰੇ ਨੇ ਤੇ ਵਧੀਆ ਆਂਦੇ ਉਮੀਦਵਾਰ ਦਿੱਤਾ ਹੈ। ਕੀ ਹਾਲ ਹੈ ਭਾਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੈਲੋ, ਮਿਹਰਬਾਨੀ, ਬਹੁਤ ਵਧੀਆ।
ਕੀ ਹਾਲ ਚਾਲ ਨੇ? ਚੋਣਾਂ ਚੱਲ ਰਹੀਆਂ ਨੇ ਜਿਮਨੀ, ਕੀ ਹਾਲਾਤ ਨੇ ਅੰਮ੍ਰਿਤਸਰ ਦੇ, ਕਿੱਧਰ ਦਾ ਜ਼ੋਰ ਚੱਲ ਰਿਹਾ ਜ਼ਿਆਦਾ?
ਹਾਂਜੀ, ਸੱਚੀ ਗੱਲ ਭਾਜੀ, ਇਹ ਪਤਾ ਨਹੀਂ ਲੱਗਦਾ, ਪਤਾ ਨਹੀਂ ਲੱਗਦਾ ਪਿਆ ਕੌਣ ਕਿੱਧਰ ਵੱਧ ਵਾ ਕੌਣ, ਕਿਉਂਕਿ ਜਿਹੜੀ ਜਿਹੜੀ ਪਾਰਟੀ ਬਿਲਕੁਲ ਹਾਰਦੀ ਪਈ ਨਾ, ਉਹ ਵੀ ਕਹਿੰਦੀ ਮੈਂ ਜਿੱਤਦੀ ਪਈ ਆ, ਤੇ ਜਿਹੜੇ ਜਿੱਤਦੇ ਪਏ ਆ ਉਹ ਵੀ ਕਹਿੰਦੇ ਅਸੀਂ ਪਤਾ ਨਹੀਂ ਹੈਗਾ ਸਾਡਾ। ਇਸ ਕਰਕੇ ਨਾ ਇਹ ਬੜਾ ਮੁਸ਼ਕਲ ਕਹਿਣਾ ਬਾਊ ਜੀ।
ਤੁਸੀਂ ਤਜਰਬਾ ਵੀ ਰੱਖਦੇ ਹੋ, ਵੈਸੇ ਕਿਹੋ ਜਿਹਾ ਲੀਡਰ ਹੋਣਾ ਚਾਹੀਦਾ ਜੀ ਤਰਨ ਤਾਰਨ ਦਾ, ਕਿਸ ਤਰ੍ਹਾਂ ਦਾ ਲੀਡਰ ਹੋਏ?
ਲੀਡਰ ਸਾਡੇ ਹਿਸਾਬ ਨਾਲ ਇਹ ਜਿਹੜੇ ਆਪ ਵਾਲੇ ਦਾ ਬਹੁਤ ਵਧੀਆ ਲੀਡਰ ਆ, ਕਿਉਂਕਿ 3 ਸਾਲ ਉਹਨਾਂ ਤਿੰਨ ਤਿੰਨ ਪੰਜ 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 ਸਾਲ ਕੀਤਾ ਹੋਇਆ ਰਾਜ ਉਹਨਾਂ ਨੇ, ਤੇ ਬੰਦਾ ਤਾਂ ਬਹੁਤ ਗੁੱਡ ਵਾ।
ਪਹਿਲਾਂ ਸੋਹਲ ਸਾਹਿਬ ਵੀ ਆਮ ਆਦਮੀ ਪਾਰਟੀ ਤੋਂ,
ਸੋਹਲ ਸਾਹਿਬ ਹੈਗੇ ਸੀ, ਪਰ ਉਹਨਾਂ ਤੇ ਇੰਟਰਸਟ ਨਹੀਂ ਲਿਆ ਕੋਈ। ਆਹ ਇਹਦੇ 'ਚ ਹੈਗਾ ਵਾ, ਹਾਂ, ਇਹਦੇ 'ਚ ਹੈਗਾ।
ਹਰਮੀਤ ਸੰਧੂ। ਤਾਂ ਜ਼ਰੂਰ ਹਰਮੀਤ ਸੰਧੂ ਦੇ ਨਾਮ ਤੇ ਤਰਨ ਤਾਰਨ ਵਾਸੀ ਜਿਹੜੇ ਨੇ ਜ਼ਰੂਰ ਦੱਸ ਰਹੇ ਨੇ ਕਿ ਵੋਟ। ਕੀ ਹਾਲ ਨੇ ਭਾਜੀ?
ਕਹਿ ਹੋਣਾ ਠੀਕ ਹੈ ਜੀ।
ਕੀ ਆਂਦੀ ਤਰਨ ਤਾਰਨ ਦੀ ਹਵਾ?
ਹਵਾ ਤੇ ਚੱਲਣ ਦੀ ਕੱਲ ਦੀ ਬੜੀ, ਤੇ ਕਿੰਨੀ ਚੱਲਣ ਦੀ ਤੁਹਾਡੇ ਸਾਹਮਣੇ।
ਚੁਣਾਵੀ ਮਾਹੌਲ ਦੇ ਵਿੱਚ ਕਿਹੜਾ ਬਾਜੀ ਮਾਰ ਜੂ?
ਹਲੇ ਕਿਸੇ ਨੂੰ ਨਹੀਂ ਪਤਾ, ਇਹ 14 ਦਿਨ ਨੂੰ ਪਤਾ ਲੱਗੂ ਭਾਜੀ ਕਿੰਨੇ ਮਾਰੀ ਆ।
ਪੱਲੜਾ ਅੱਛੇ ਦਾ ਭਰ ਗਈ।
ਕੁਛ ਨਹੀਂ ਕਹਿ ਸਕਦੇ, ਸਾਰੇ ਚੰਗੇ ਭੱਜੇ ਫਿਰਦੇ ਵਧੀਆ।
ਸਾਰੇ ਆਉਂਦੇ ਇੱਥੇ।
ਮੈਂ ਕਿਹਾ ਸਾਰੇ ਆਣ ਡਿਆ ਤੇ ਨਜ਼ਾਰੇ ਬੱਝੇ ਪਏ ਸ਼ਹਿਰ 'ਚ ਤੇ। ਹਾਂ।
ਕਿਹੜਾ ਭਲਵਾਨ ਜਿੱਤ ਜੂ ਜਨਾਬ ਇਸ ਵਾਰੀ?
ਵੇਖੋ ਜੀ, ਜਿੰਨੇ ਭਲਵਾਨ ਜਿਹੜੇ ਮੈਦਾਨ 'ਚ ਹੈਗੇ ਨੇ, ਜਿਹਦੇ ਤੇ ਪੱਟਾਂ 'ਚ ਜ਼ੋਰ ਹੋਏਗਾ ਉਹ ਜਿੱਤੇਗਾ। ਹਰ ਕੋਈ ਬੰਦਾ ਆਪਣੇ ਮਤਲਬ ਕਿ ਜ਼ੋਰ ਲਾਉਂਦਾ ਪਿਆ, ਸਾਰੀਆਂ ਪਾਰਟੀਆਂ ਜ਼ੋਰ ਲਾਉਂਦੀਆਂ ਪਈਆਂ।
ਭਲਵਾਨ ਤੇ ਸਾਰੇ ਨਿੱਤਰੇ ਹੋਏ ਨੇ।
ਦੇਖੋ ਜੀ, ਜਿਹਨੂੰ ਪਾਰਟੀ ਨੇ ਟਿਕਟ ਦਿੱਤੀ ਉਹਨੇ ਨਿੱਤਰਨਾ ਹੀ ਨਿੱਤਰਨਾ, ਪਰ ਪਤਾ ਤੇ 14 ਤਰੀਕ ਨੂੰ ਲੱਗੇਗਾ ਨਾ ਕਿਹਦੇ ਪੱਟਾਂ 'ਚ ਜ਼ੋਰ ਹੈਗਾ।
ਤੁਹਾਡੇ ਹਿਸਾਬ ਨਾਲ ਕਿਹੜੇ ਪੱਟਾਂ 'ਚ ਜ਼ਿਆਦਾ ਜ਼ੋਰ ਹੈ?
ਸਾਰਿਆਂ ਦੇ ਸਾਰੇ ਆਪੋ ਆਪਣੇ ਕੈਂਡੀਡੇਟ ਜਿਹੜੇ ਜ਼ੋਰ ਲਾਉਣ ਦੇ, ਸਾਰੇ ਹੀ ਆਪਣੇ ਆਪ ਨੂੰ ਭਲਵਾਨ ਕਹਿੰਦੇ। ਪਤਾ ਉਦੋਂ ਹੀ ਲੱਗਦਾ ਜਦੋਂ ਭਲਵਾਨ ਨੂੰ ਢਾਲੀ ਦਾ। ਇਹ 14 ਤਰੀਕ ਨੂੰ ਪਤਾ ਲੱਗੇਗਾ।
ਭਲਵਾਨਾਂ ਦਾ ਮੈਚ ਆ ਜੀ, ਜਿਮਣੀ ਚੋਣਾਂ ਵਾ, ਤੇ ਗੱਲਬਾਤ ਕਰ ਲੈਂਦੇ ਆ ਭਰਾਵਾਂ ਜੀ ਨਾਲ ਜਿਹੜੇ ਇੱਥੋਂ ਦੇ ਰਹਿਣ ਵਾਲੇ ਨੇ। ਕੀ ਹਾਲ ਨੇ ਭਾਜੀ, ਠੀਕ ਹੋ? ਕੀ ਆਂਦੀ ਤਰਨ ਤਾਰਨ ਦੀ ਹਵਾ?
ਤਰਨਤਾਰਨ ਦੀ ਹਵਾ ਲਾਟਰੀ ਹੈ ਜੀ, ਐਤਕੀ ਤੇ ਲਾਟਰੀ ਸਿਸਟਮ ਹੀ ਹੈ ਜੀ।
ਲਾਟਰੀ ਹੈ।
ਇਹ 14 ਨੂੰ ਹੀ ਪਤਾ ਲੱਗੂ ਕੌਣ ਹੈ ਕੌਣ ਨਹੀਂ।
ਆਂਦੇ ਭਲਵਾਨ ਬੜੇ ਨੇ ਇਸ ਵਾਰੀ ਮੈਦਾਨ ਦੇ ਵਿੱਚ।
ਭਲਵਾਨ ਤੇ ਸਾਰੇ ਹੀ ਨੇ, ਪਰ ਮੌਕਾ ਇੱਕ ਨੂੰ ਹੀ ਮਿਲਣਾ, ਉਹ 14 ਨੂੰ ਪਤਾ ਲੱਗੂ। ਲਾਟਰੀ ਸਿਸਟਮ ਆ, ਵੇਖੋ ਕਿਹਦੀ ਲਾਟਰੀ ਨਿਕਲਦੀ, ਕਿਹਦੀ ਨਹੀਂ ਨਿਕਲਦੀ।
ਵੈਸੇ ਜ਼ੋਰ ਕਿਹਦਾ ਚੱਲ ਰਿਹਾ ਇਸ ਵੇਲੇ ਜ਼ਿਆਦਾ?
ਜ਼ੋਰ ਸਭ ਦਾ ਹੀ ਚੱਲ ਰਿਹਾ ਜੀ। ਆਪੋ ਆਪਣੀ ਪਾਰਟੀ ਸਭ ਜ਼ੋਰ ਲਾ ਰਹੀ ਹੈ ਜੀ, ਆਪਣੇ ਤੋਂ ਲੋੜ ਨਾਲੋਂ ਵੱਧ ਜ਼ੋਰ ਲਾ ਰਹੀ ਹੈ, ਪਰ ਮੌਕਾ ਇੱਕ ਨੂੰ ਹੀ ਮਿਲਣਾ, ਉਹ 14 ਨੂੰ ਹੀ ਪਤਾ ਲੱਗਣਾ ਜੀ।
14 ਨੂੰ ਜੀ।
ਹਾਂਜੀ,
ਵੋਟ ਸਾਇਲੈਂਟ ਹੈ?
ਸਾਇਲੈਂਟ ਹੈ ਜੀ,
ਅਜੇ ਨਹੀਂ ਚੱਲਦੀ, ਅਜੇ ਵੋਟ ਸਾਇਲੈਂਟ ਚੱਲਦੀ।
ਸਾਇਲੈਂਟ ਹੈ।
ਮਤਲਬ ਲਾਟਰੀ ਹੈ ਜਦੀ ਆਜੂ।
ਲਾਟਰੀ ਆ ਐਰਕੀ, ਸਾਰਾ ਲਾਟਰੀ ਸਿਸਟਮ ਹੀ ਆ ਜੀ, ਜਿਹਨੂੰ ਮਰਜ਼ੀ ਪੁੱਛ ਲਓ, ਲਾਟਰੀ ਸਿਸਟਮ ਹੀ ਆ ਐਰਕੀ।
ਉਮੀਦਵਾਰ ਤੇ ਆ ਹੀ ਰਹੇ ਹੋਣੇ ਸਾਰੇ, ਤੁਹਾਡੇ ਤਾਈਂ ਪਹੁੰਚ ਰਹੇ ਹੋਣੇ ਨੇ ਤੇ ਹੱਥ ਵੀ ਜੋੜ ਹੀ ਰਹੇ ਹੋਣੇ ਨੇ।
ਉਹ ਤਾਂ ਸਭ ਨੇ ਆਪੋ ਆਪਣਾ ਕੰਮ ਕਰਨਾ ਵਾ ਜੀ, ਸਾਡਾ ਵੀ ਕੰਮ ਹੈ ਜੀ, ਜਿਹੜਾ ਆਵੇ ਜੀ ਆਇਆਂ ਨੂੰ, ਪਰ ਵੋਟ ਸਾਇਲੈਂਟ ਆ ਜੀ ਐਰਕੀ ਸਾਰੀ।
ਠੀਕ ਹੈ।
ਹਾਂਜੀ।
ਤਰਨ ਤਾਰਨ ਦੇ ਜਨਤਾ ਦੀ ਰਾਏ ਜਾਣਨ ਵਾਸਤੇ ਤਰਨ ਤਾਰਨ ਦੇ ਬਾਜ਼ਾਰਾਂ ਦੇ ਵਿੱਚ ਪਹੁੰਚੇ ਆ, ਕਿਉਂਕਿ ਜਨਤਾ ਨੇ ਵੋਟ ਪਾਉਣੀ ਆ ਤੇ ਜਨਤਾ ਨੇ ਹੀ ਰਾਜ ਤੇ ਬਿਠਾਉਣਾ ਹੈ। ਕੀ ਹਾਲ ਨੇ ਭਾਜੀ, ਠੀਕ ਹੋ?
ਠੀਕ ਆ ਜੀ।
ਤਰਨ ਤਾਰਨ ਦੀ ਹਵਾ ਕਿਸ ਵੱਲ ਹੈ ਇਸ ਵਾਰੀ?
ਪਤਾ ਨਹੀਂ ਇਹਨਾਂ ਦਾ ਕੋਈ ਲੱਗਦਾ ਜੀ, ਹਲੇ ਖਿਚੜੀ ਜੀ ਬਣੀ ਹੋਈ ਹੈ, ਇਸ ਲਈ ਕੁਝ ਪਤਾ ਨਹੀਂ ਲੱਗਦਾ ਪਿਆ।
ਇਸ ਵਾਰੀ ਉਮੀਦਵਾਰ ਵੀ ਬੜੇ ਨੇ ਮੈਦਾਨ ਦੇ ਵਿੱਚ, ਆਜ਼ਾਦ ਵੀ ਨੇ, ਚਾਰ ਪੰਜ ਪਾਰਟੀਆਂ ਹੋ ਗਈਆਂ ਨੇ।
ਹਾਂਜੀ, ਹੁਣ ਇਸੇ ਕਰਕੇ ਪਤਾ ਨਹੀਂ ਲੱਗਦਾ ਪਿਆ। ਸਾਰੇ ਕਹਿੰਦੇ ਆਪਣਾ ਮੇਰਾ ਜ਼ੋਰ ਆ, ਉਹ ਕਹਿੰਦਾ ਮੇਰਾ ਜ਼ੋਰ ਆ, ਉਹ ਕਹਿੰਦਾ ਮੇਰਾ ਜ਼ੋਰ ਆ, ਸਭ ਜ਼ੋਰ ਕਰਾ ਲਿਆ।
ਜਿਤਾਉਣਾ ਜਨਤਾ ਨੇ, ਜ਼ੋਰ ਤੇ ਜਨਤਾ ਨੇ ਦੱਸਣਾ। ਕੀ ਆਪਦਾ ਜਨਤਾ ਦਾ ਰੁਝਾਨ ਕਿਹੜੇ ਪਾਸੇ ਇਸ ਵੇਲੇ?
ਹਲੇ ਕੁਝ ਨਹੀਂ ਕਹਿ ਸਕਦੇ ਆਪਾਂ। ਕੋਈ ਕਹਿੰਦਾ ਕਾਂਗਰਸ ਆ, ਕੋਈ ਕਹਿੰਦਾ ਝਾੜੂ ਆ, ਇਹ ਕਹਿ ਰਹੇ ਜੇ, ਕੋਈ ਅਕਾਲੀ ਵਾਲੇ ਕਹਿ ਰਹੇ ਆ। ਇਹ ਹਾਲੇ ਪੱਕਾ ਕੋਈ ਨਹੀਂ ਪਤਾ ਲੱਗਿਆ, ਇਹ ਰਿਜ਼ਲਟ ਤੇ ਹੀ ਪਤਾ ਲੱਗੂ।
ਤੁਹਾਡਾ ਮਨ ਜਿੱਧਰ ਹੈ?
ਨਹੀਂ, ਅਸੀਂ ਇਸ ਤਰ੍ਹਾਂ ਥੋੜਾ ਦੱਸ ਸਕਦੇ ਹਾਂ। ਅਸੀਂ ਤੇ ਆਊਗਾ ਜਦੋਂ ਮੌਕਾ ਵੇਖ ਲਾਂਗੇ।
ਮਤਲਬ ਸਾਇਲੈਂਟ ਵੋਟ ਹੀ ਰਹਿਣੀ ਹੈ, ਪਰਦੇ 'ਚ ਹੀ ਰਹਿਣ ਦਿੰਦੇ ਹੋ।
ਸਾਇਲੈਂਟ ਵੋਟ ਰਹੇਗੀ ਜੀ। ਆ ਪੜਦੇ ਜੀ ਰਹਿਣ ਦਿੰਦੇ।
ਤਾਂ ਸਾਇਲੈਂਟ ਵੋਟ ਹੈ ਜੀ। ਅਜੇ ਆਂਦੇ ਮੈਦਾਨ ਦੇ ਵਿੱਚ ਸਾਰੇ ਮਿੱਤਰ ਜੇ ਆ ਰਹੇ ਨੇ, ਜਿੱਤਣ ਦਾ ਜਿੰਨੇ ਆ ਉਹਦਾ ਸਮੇਂ ਤੇ ਪਤਾ ਚੱਲੂ। ਭਾਜੀ ਕੀ ਹਾਲ ਨੇ ਜੀ, ਠੀਕ ਠਾਕ ਹੋ? ਤਰਨ ਤਾਰਨ ਦੀ ਹਵਾ ਜੀ ਆਂਦੀ ਇਸ ਵਾਰੀ?
ਕੋਈ ਇੰਟਰਸਟ ਨਹੀਂ ਜੀ, ਨੋ ਇੰਟਰਸਟ।
ਹਾਂਜੀ, No interest. Vote ਪਾਓ ਜੀ ਵੈਸੇ?
ਦੇਖੋ, ਟਾਈਮ will tell.
Okay. ਇਹ ਤਰਨ ਤਾਰਨ ਦਾ ਉਹ ਬਾਜ਼ਾਰ ਹੈ ਜਿੱਥੇ ਹਮੇਸ਼ਾ ਹੀ ਭੀੜ ਭਾੜ ਬਣੀ ਰਹਿੰਦੀ ਹੈ ਤੇ ਇਸ ਬਾਜ਼ਾਰ ਤੇ ਬਹੁਤ ਸਾਰੇ ਜਿਹੜੇ ਰਹਿਣ ਵਾਲੇ ਨੇ ਉਹਨਾਂ ਨੇ ਹੀ ਵੋਟਾਂ ਪਾਉਣੀਆਂ ਤੇ ਜਿਤਾਉਣਾ ਵੀ ਆ। ਤੇ ਹੋਰ ਵੀ ਜਿਹੜੇ ਇੱਥੇ ਭਰਾ ਸਾਡੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਤਰਨ ਤਾਰਨ ਦੀ ਹਵਾ ਕਿਸ ਵੱਲ ਆ ਇਸ ਵੇਲੇ? ਚੋਣ ਚੱਲ ਰਹੀਆਂ ਜਿਮਣੀ, ਕਿਹੜੀ ਪਾਰਟੀ ਦਾ ਜ਼ੋਰ ਹੈ?
ਆਮ ਆਦਮੀ ਜੀ, ਆਮ ਆਦਮੀ।
ਆਮ ਆਦਮੀ ਪਾਰਟੀ ਜਾਂ ਹਰਮੀਤ ਸੰਧੂ?
ਹਰਮੀਤ ਸੰਧੂ।
ਪਾਰਟੀ ਨੂੰ ਵੋਟ ਪਾਉਣੀ ਜਾਂ ਸੰਧੂ ਨੂੰ?
ਸੰਧੂ ਨੂੰ।
ਮਤਲਬ ਪਾਰਟੀ ਨਾਲ ਨਹੀਂ ਲੈਣਾ ਦੇਣਾ।
ਬੰਦਾ ਸਾਡੇ ਤਨ ਤਨ ਦਾ ਜੀ ਤਾਂ ਤਨ ਤਨ ਦਾ ਵਾ, ਕਦੇ ਅਵਤਾਰ ਦਿੱਤੇ ਨੇ, ਹੁਣ ਵੀ ਕਰੂਗਾ।
ਹੈਂ? ਤੇ ਪਹਿਲਾਂ ਜਿਹੜਾ ਐਮਐਲਏ ਸੀ ਮਰਹੂਮ ਸੋਹਲ ਸਾਹਿਬ, ਉਹ ਵੀ ਆਮ ਆਦਮੀ ਪਾਰਟੀ ਤੋਂ ਸੀ, ਉਹਨਾਂ ਨੇ ਕੀ ਸਵਾਰਿਆ ਹੁੰਦਾ ਜੀ?
ਨਾ ਜੀ ਨਾ, ਉਹਨਾਂ ਨੇ ਕੁਛ ਨਹੀਂ ਸਵਾਰਿਆ।
ਹੁਣ ਜਾਪਦਾ ਸੰਧੂ ਸਾਹਿਬ ਸਵਾਰ ਰਹੇ।
ਹਾਂਜੀ ਹਾਂਜੀ, ਸਵਾਰਨ ਦੇ।
ਕਿੰਨੀਆਂ ਕੁ ਉਮੀਦਾਂ ਨੇ?
ਬੜੀਆਂ ਉਮੀਦਾਂ ਜੀ।
ਕਿਹੜੇ ਕਿਹੜੇ ਮੁੱਦੇ ਨੇ ਮੇਨ?
ਬੜੇ ਮੁੱਦੇ ਆ ਜੀ, ਜਿੰਨੇ ਦਾ ਓਨੇ ਥੋੜੇ ਆ।
ਦੱਸੇ ਸਾਰੇ ਉਹਨਾਂ ਨੂੰ?
ਹਾਂਜੀ ਹਾਂਜੀ।
ਤਰਨ ਤਾਰਨ ਦੀ ਹਵਾ, ਉਮੀਦਵਾਰ ਮੈਦਾਨ ਦੇ ਵਿੱਚ, ਤਾਂ ਵੋਟਾਂ ਪੈਣੀਆਂ ਤੇ ਜਿਤਾਉਣਾ ਇੱਕ ਉਮੀਦਵਾਰ ਨੂੰ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਠੀਕ ਠਾਕ ਜੀ, ਵਧੀਆ।
ਕੀ ਆਂਦੀ ਹੈ ਤਰਨ ਤਾਰਨ ਦੀ ਹਵਾ ਇਸ ਵਾਰੀ ਜਿਮਣੀ ਚੋਣਾਂ ਦੇ ਵਿੱਚ, ਕਿਹੜਾ ਭਲਵਾਨ ਜੇਤੂ ਹੋ ਜੂ?
ਵੇਖੋ ਹੁਣ ਪਤਾ ਨਹੀਂ ਆਪਣਾ ਇਸ ਬਾਰੇ।
ਕਿਹਨੂੰ ਵੋਟ ਪਾਓਗੇ?
ਹਾਂਜੀ, ਵੇਖੋ ਜੀ, ਵੇਖ ਲਾਂਗੇ ਜਦੋਂ ਪਾਉਣੇ ਹਾਂਜੀ।
ਸਤਿ ਸ੍ਰੀ ਅਕਾਲ ਭਰਾ ਜੀ, ਠੀਕ ਹੋ? ਤਰਨਤਾਰਨ ਜਿਮਨੀ ਚੋਣਾਂ, ਕਿਹਦਾ ਪੱਲੜਾ ਭਾਰੀ ਹੈ ਵੈਸੇ?
ਪਲੜਾ ਭਾਜੀ ਕਿਸੇ ਦਾ ਨਹੀਂ ਕਹਿ ਸਕਦੇ ਵੀਰ ਜੀ, ਸਾਰਾ ਕੰਮ ਫਸਵਾਈ ਆ।
ਕੋਈ ਮੈਂ ਹੈਗਾ।
ਹਾਂ,
ਇਸ ਵਾਰੀ ਉਮੀਦਵਾਰ ਵੀ ਬੜੇ ਆ ਨਾ ਮੈਦਾਨ ਦੇ ਵਿੱਚ, ਤੇ ਤਰਨਤਾਰਨ ਚਲੋ ਮਾਝੇ ਦਾ ਉਹ ਏਰੀਆ ਹੈ ਜਿੱਥੇ ਹਮੇਸ਼ਾ ਹੀ ਜਿੰਨੇ ਵੋਟ ਪਾ ਦੇਣੀ ਜਿਤਾ ਦੇਣਾ, ਇਹ ਵੱਡੀ ਪਹਿਲ ਹੁੰਦੀ ਹੈ ਕਿਉਂਕਿ ਇਹ ਵੱਡੀਆਂ ਉਮੀਦਾਂ ਨੇ ਇਸ ਏਰੀਏ ਨੂੰ। ਇਹ ਏਰੀਆ ਜਿਹੜਾ ਬਾਰਡਰ ਨਾਲ ਵੀ ਜੁੜਦਾ ਹੈ, ਤੇ ਕਿੰਨੀਆਂ ਜੋ ਉਮੀਦਾਂ ਨੇ ਜਿਹੜਾ ਵੀ ਜੇਤੂ ਰਹੂ?
ਉਮੀਦਾਂ ਜੀ ਜੇਤੂ ਜਿਹੜਾ ਰਵੇ, ਕਰੂਗਾ ਕੰਮ ਕੀ, ਗੁੰਡਾਗਰਦੀ ਨੂੰ ਨੱਥ ਪਾਵੇ। ਦੁਕਾਨਦਾਰ ਨੂੰ ਹੋਰ ਕੀ ਚਾਹੀਦਾ ਹੁੰਦਾ ਜੀ, ਆਪਾਂ ਕੀ ਕੰਮ ਕੋ ਮਾੜਾ ਚੰਗਾ ਕਰਨਾ।
ਜੀ ਜੀ।
ਇਹੀ ਹੁੰਦਾ ਬਸ, ਗੁੰਡਾਗਰਦੀ ਨੂੰ, ਨਸ਼ੇ ਨੂੰ ਕੰਟਰੋਲ 'ਚ ਰੱਖੇ ਥੋੜਾ ਜਿਹਾ, ਹੋਰ ਆਪਾਂ ਕੀ ਲੈਣਾ ਐਮਐਲਏ ਕੋਲ।
ਫਿਲਹਾਲ ਕਿਸ ਤਰ੍ਹਾਂ ਦੇ ਮਾਹੌਲ ਚੱਲ ਰਿਹਾ ਇੱਥੇ? ਚਲੋ ਤੁਸੀਂ ਬਿਜ਼ਨਸਮੈਨ ਬੰਦੇ ਹੋ, ਤਾਂ ਬਿਜ਼ਨਸਮੈਨ ਲਈ ਤਾਂ ਪੀਸਫੁਲ ਏਰੀਆ ਹੋਣਾ ਚਾਹੀਦਾ, ਸ਼ਾਂਤੀ ਬਣੀ ਰਵੇ ਤਾਂ ਉਹੀ ਵਧੀਆ। ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੋਂ ਦੇ?
ਵੇਖੋ ਜੀ, ਇਹ ਤੇ ਤੁਸੀਂ ਸਾਰੇ ਪੰਜਾਬ 'ਚ ਹੀ ਵਹਿੰਦੇ ਰਹਿੰਦੇ, ਕਿਤੇ ਨਾ ਕਿਤੇ ਕੋਈ ਕਿਸੇ ਨੂੰ ਕੋਈ ਗੋਲੀ ਮਾਰ ਗਿਆ ਜੇ ਕਿਤੇ ਕੋਈ, ਬਹੁਤ ਗੁੰਡਾਗਰਦੀ ਆ ਫਿਲਹਾਲ ਤੇ ਅਜੇ।
ਹੁਣ ਆਪਣੇ ਜੋ ਇਹ 'ਚ ਹੁੰਦਾ ਨਾ ਮੱਤ ਜਿਹੜੀ ਆਪਣੀ ਵੋਟ ਆ ਜਿਹੜੀ ਇਹ ਅਧਿਕਾਰ ਦਿੱਤਾ, ਆਪਾਂ ਵਧੀਆ ਉਮੀਦਵਾਰ ਚੁਣਨਾ, ਤਾਂ ਇਸ ਵਾਰੀ ਚੁਣ ਲਿਓ ਵਧੀਆ ਉਮੀਦਵਾਰ ਮੇਰੇ ਖਿਆਲ ਨਾਲ।
ਜ਼ਰੂਰ ਜੀ ਜ਼ਰੂਰ ਚੁਣਾਂਗੇ, ਆਪਣੇ ਲਈ ਤਾਂ ਵਧੀਆ ਚੁਣਾਂਗੇ।
ਜੀ ਜੀ। ਉਮੀਦ ਵੀ ਰਹੇਗੀ ਉਹ ਤੋਂ, ਉਮੀਦਾਂ ਵੀ ਲੱਗੀਆਂ ਹੀ ਆ।
ਹਾਂਜੀ, ਬਿਲਕੁਲ ਉਮੀਦ ਤੇ ਹੋਊਗੀ ਜੀ।
ਠੀਕ ਹੈ ਭਰਾ ਜੀ। ਤਰਨਤਾਰਨ ਦੀ ਹਵਾ ਇਸ ਵਾਰੀ ਹੈ ਜਿਹੜੀ ਆਮ ਆਦਮੀ ਪਾਰਟੀ ਤੋਂ ਜਿਹੜੇ ਹਰਮੀਤ ਸੰਧੂ ਨੇ ਉਹਨਾਂ ਵੱਲ ਵੀ ਜਾਂਦੀ ਹੋਈ ਨਜ਼ਰ ਆ ਰਹੀ ਹੈ, ਪਰ ਉਮੀਦਵਾਰ ਬਹੁਤ ਸਾਰੇ ਨੇ ਇਸ ਵਾਰੀ, ਕਿਉਂਕਿ ਵੋਟਾਂ ਦੇ ਵਿੱਚ ਹਰ ਪਾਰਟੀ ਦਾ ਉਮੀਦਵਾਰ ਉਤਰਿਆ ਹੋਇਆ ਤੇ ਆਜ਼ਾਦ ਉਮੀਦਵਾਰ ਵੀ ਆ, ਭਾਈ ਸੰਦੀਪ ਜੀ ਦੇ ਭਰਾ ਭਾਈ ਮਨਦੀਪ ਜੀ ਵੀ ਹੈ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕੀ ਨਾਮ ਹੈ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਸਰਦਾਰ ਜੀ, ਜਿਮਨੀ ਚੋਣਾਂ ਚੱਲ ਰਹੀਆਂ, ਕਿਹੜੀ ਪਾਰਟੀ ਦਾ ਜ਼ਿਆਦਾ ਜ਼ੋਰ ਚੱਲ ਰਿਹਾ ਜੀ?
ਸਾਰੀਆਂ ਪਾਰਟੀਆਂ ਹੀ ਆਪਣੇ ਵੱਲੋਂ ਬਹੁਤ ਜ਼ੋਰ ਲਾ ਰਹੀਆਂ ਭਾਜੀ। ਉਹਦਾ ਕਾਰਨ ਇਹ ਆ ਵੀ ਜਿੰਨੇ ਵੀ ਕੈਂਡੀਡੇਟ ਆ ਸਾਰੇ ਹੀ ਮਜ਼ਬੂਤ ਕੈਂਡੀਡੇਟ ਆ ਤੇ ਸਾਰੇ ਹੀ ਆਪਣੀ ਪਾਰਟੀ ਵੱਲੋਂ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਜ਼ਮੀਨੀ ਚੋਣ ਹੋਣ ਕਰਕੇ ਜਿਹੜੇ ਉਹਨਾਂ ਦੇ ਹਲਕਾ ਇੰਚਾਰਜ ਆ, ਪ੍ਰਧਾਨ ਸਾਹਿਬ ਆ, ਉਹ ਸਾਰੇ ਦੇ ਸਾਰੇ ਹੀ ਤਰਨਤਾਰਨ ਆ ਕੇ ਲੋਕਾਂ ਨਾਲ ਵਿਚਰ ਰਹੇ ਨੇ। ਇਹ ਤੇ ਹੁਣ ਵੀਰ ਜੀ ਵੋਟਾਂ ਵਾਲੇ ਦਿਨ ਹੀ ਪਤਾ ਲੱਗੂਗਾ ਕਿ ਕਿਹੜਾ ਬਟਨ ਦਬਾਇਆ ਜਾਂਦਾ ਤੇ ਕੀ ਨਤੀਜਾ ਨਿਕਲਦਾ।
ਮੁੱਦੇ ਕਿਹੜੇ ਨੇ ਤਰਨਤਾਰਨ ਸਾਹਿਬ ਦੇ ਜੇ ਸੋਚਿਆ ਜਾਵੇ, ਜਿਨ੍ਹਾਂ ਦੇ ਚੋਣ ਲੜੀ ਜਾਣੀ ਹੈ, ਮੁੱਦਿਆਂ ਨੂੰ ਵੋਟ ਪੈਣੀ ਆ, ਤੇ ਕਿਹੜੇ ਕਿਹੜੇ ਮੁੱਦੇ ਅਹਿਮ ਨੇ?
ਮੁੱਦੇ ਅਸੀਂ ਤਰਨਤਾਰਨ ਦੀ ਛੱਡ ਕੇ ਜੇ ਪੰਜਾਬ ਦੀ ਗੱਲ ਕਰੀਏ, ਉਹੀ ਪੰਜਾਬ ਤੇ ਉਹੀ ਤਰਨਤਾਰਨ ਦੇ ਮੁੱਦੇ ਆ ਜੀ, ਜਿਹਦੇ ਵਿੱਚ ਬੇਰੁਜ਼ਗਾਰੀ, ਨਸ਼ਾ, ਅਨਐਜੂਕੇਟਡ, ਇਹ ਜਿਹੜੇ ਸਾਰੇ ਆ ਜੀ ਮੁੱਦੇ ਆ ਜੀ, ਜਿਨ੍ਹਾਂ ਉੱਤੇ ਕੰਮ ਕਰਕੇ ਹੀ ਇਹਦਾ ਹੱਲ ਕੱਢਿਆ ਜਾ ਸਕਦਾ।
ਜਿਹਦੇ ਵਿੱਚ
ਜਿਹੜੇ ਉਮੀਦਵਾਰ ਤੋਂ ਤੁਸੀਂ ਆਸਾਂ ਉਮੀਦਾਂ ਜ਼ਿਆਦੀਆਂ ਲਾਈਆਂ ਨੇ ਕਿ ਇਹ ਉਮੀਦਵਾਰ ਜਿੱਤੇ ਤੇ ਸਾਡੇ ਸ਼ਹਿਰ ਦਾ ਹੱਲ ਹੋ ਜੇ, ਜਿਹੜੇ ਮੁੱਦੇ ਨੇ ਪੰਜਾਬ ਦੇ ਅਹਿਮ, ਉਹਨਾਂ ਨੂੰ ਅਹਿਮ ਮੁੱਦਿਆਂ ਦੇ ਵਿਚਾਰ ਹੋਵੇ, ਉਹਨਾਂ ਦੇ ਚਰਚਾ ਹੋਵੇ, ਉਹਨਾਂ ਮੁੱਦਿਆਂ ਦਾ ਹੱਲ ਹੋਵੇ, ਕਿਹੜੇ ਉਮੀਦਵਾਰ ਤੋਂ ਜ਼ਿਆਦੀਆਂ ਉਮੀਦਾਂ ਨੇ?
ਦੇਖੋ ਜੀ, ਪਿਛਲੇ ਵਾਰੀ ਹਰਮੀਤ ਸਿੰਘ ਸੰਧੂ ਜੀ ਜਿਸ ਵਾਰੀ ਜਿੱਤੇ ਸਨ, ਉਹ ਅਕਾਲੀ ਦਲ ਤੋਂ ਜਿੱਤੇ ਸਨ, ਪਰ ਉਸ ਵੇਲੇ ਉਹਨਾਂ ਨੇ ਸ਼ਹਿਰ ਦਾ ਜਿਹੜਾ ਵਿਕਾਸ ਸੀ ਬਹੁਤ ਕਰਵਾਇਆ ਸੀ। ਤੇ ਜੇ ਉਹ ਤਰਨਤਾਰਨ 'ਚ ਦੁਬਾਰਾ ਆਉਂਦੇ ਨੇ ਤੇ ਇਹਦੇ ਵਿੱਚ ਬਿਨਾਂ ਸ਼ੱਕ ਕਿ ਉਹ ਜ਼ਰੂਰ ਇਸ ਚੀਜ਼ ਦੀ ਡਿਵੈਲਪਮੈਂਟ ਕਰਾਉਣਗੇ ਤੇ ਜਿਹੜੇ ਇੱਥੇ ਸਾਡੇ ਮੁੱਦੇ ਨੇ ਕਿਸੇ ਵੀ ਕਿਸਮ ਦੇ, ਚਾਹੇ ਉਹ ਚੋਰੀ ਚਕਾਰੀ ਆ, ਚਾਹੇ ਉਹ ਬੇਰੁਜ਼ਗਾਰੀ ਆ, ਚਾਹੇ ਉਹ ਨਸ਼ਾ ਵਾ, ਉਹ ਸਭ ਉਹਦੇ ਉੱਤੇ ਕਾਬੂ ਪਾਇਆ ਜਾ ਸਕਦਾ। ਬਾਕੀ ਜਿਹੜੇ ਵੀ ਆਉਣਗੇ, ਸਾਰਿਆਂ ਦੇ ਮੁੱਦਿਆਂ ਦੇ ਵਿੱਚ ਭਾਜੀ ਉਹੀ ਹੈ, ਇਹੋ ਹੀ ਉਹ ਆਪਣੇ ਬਿਆਨਾਂ ਦੇ ਵਿੱਚ ਦੱਸ ਰਹੇ ਆ। ਅਸੀਂ ਕਹਿੰਦੇ ਜਿਹੜਾ ਵੀ ਕੈਂਡੀਡੇਟ ਆਵੇ ਚੰਗਾ ਆਵੇ ਤੇ ਤਰਨਤਾਰਨ ਦਾ ਵਿਕਾਸ ਹੋਵੇ।
ਇਹ ਸਾਂਝਾ ਉਮੀਦਵਾਰ ਹੈ ਜੀ ਪੰਥ ਦਾ ਭਾਈ ਮਨਦੀਪ ਸਿੰਘ ਜੀ, ਉਹ ਵੀ ਮੈਦਾਨ ਦੇ ਵਿੱਚ ਨੇ, ਉਹਨਾਂ ਬਾਰੇ ਕੀ ਸੋਚਦੀ ਜਨਤਾ?
ਦੇਖੋ ਜੀ, ਜਿਹੜੇ ਪੰਥਕ ਉਮੀਦਵਾਰ ਆ ਜਾਂ ਸਾਂਝਾ ਉਮੀਦਵਾਰ ਆ ਜੀ, ਦੁਨੀਆ ਉਹਨਾਂ ਬਾਰੇ ਇਹ ਚੀਜ਼ ਸੋਚਦੀ ਕਿ ਨਵੇਂ ਬੰਦੇ ਨੂੰ ਮੌਕਾ ਦਿੱਤਾ ਜਾਵੇ। ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਸੀ ਉਹਨਾਂ ਨੇ। ਮੰਨ ਲਓ ਜੇ ਕਿਸੇ ਚੀਜ਼ਾਂ ਨੂੰ ਸਾਨੂੰ 100 ਚੀਜ਼ਾਂ ਕਹੀਆਂ ਤੇ 100 'ਚ 50 ਦੇ ਉਤਰ ਆਏ ਤੇ 50 'ਚ ਰਹਿ ਗਏ, ਤੇ ਲੋਕਾਂ ਨੂੰ ਤੇ ਇਹੋ ਹੀ ਚੀਜ਼ ਹੁੰਦੀ, ਉਹ ਰਹਿ ਕਿਹੜੇ ਗਏ। ਦੁਨੀਆ ਦਾ ਕੋਈ ਵੀ ਬੰਦਾ ਘਰ 'ਚ ਬੱਚਾ ਵਾ, ਉਹਨੂੰ ਜਦੋਂ ਚੀਜ਼ ਮਿਲਦੀ ਆ, ਉਹ ਇਹ ਨਹੀਂ ਕਹਿੰਦਾ ਕਿ ਮੈਨੂੰ ਕਿਹੜੀ ਚੀਜ਼ ਮਿਲੀ ਆ, ਉਹ ਕਹਿੰਦਾ ਦੱਸਦਾ ਮੈਨੂੰ ਕਿਹੜੀ ਚੀਜ਼ ਤੋਂ ਵਾਂਝਾ ਰਹਿ ਗਿਆ, ਮੈਨੂੰ ਉਹ ਦਿੱਤੀ ਜਾਵੇ। ਸੋ ਇਸ ਕਰਕੇ ਭਾਜੀ ਜਿਹੜਾ ਸੈਟੀਸਫੈਕਸ਼ਨ ਤੇ ਅਨਸੈਟੀਸਫੈਕਸ਼ਨ ਹੈ ਨਾ, ਇਹ ਹਰ ਬੰਦੇ ਦੇ ਵਿੱਚ ਵੱਖੋ ਵੱਖਰੀਆਂ ਵਿਚਾਰਧਾਵਾਂ ਨੇ। ਕਿਸੇ ਨੂੰ ਪੈਨਸ਼ਨ ਮਿਲ ਗਈ ਤੇ ਖੁਸ਼ ਆ, ਤੇ ਜੇ ਬੀਬੀਆਂ ਨੂੰ 1000 ਰੁਪਇਆ ਨਹੀਂ ਮਿਲਿਆ ਤਾਂ ਨਾਰਾਜ਼ ਨੇ। ਸੋ ਇਹੋ ਚੀਜ਼ਾਂ ਨੇ।
ਇਹ ਧਰਮੀ ਫੌਜੀ ਦੇ ਪਰਿਵਾਰ ਚੋਂ ਵੀ ਹੈ ਜੀ, ਬਾਦਲ ਪਰਿਵਾਰ, ਸੁਖਬੀਰ ਸਿੰਘ ਬਾਦਲ ਨੇ ਜਿਹੜਾ ਉਮੀਦਵਾਰ ਉਤਾਰਿਆ ਹੈ ਸ਼੍ਰੋਮਣੀ ਅਕਾਲੀ ਦਲ ਨੇ, ਧਰਮੀ ਫੌਜੀਆਂ ਦੇ ਪਰਿਵਾਰ ਦੇ ਵਿੱਚ, ਉਹਨਾਂ ਦਾ ਕਿੰਨਾ ਜੀ ਇੱਥੇ ਬਾਜ਼ਾਰ ਦੇ ਵਿੱਚ?
ਦੇਖੋ ਗੱਲ ਇਹ ਹੈ ਜੀ, ਇਹ ਪੰਥਕ ਏਰੀਆ ਵਾ, ਜਿਵੇਂ ਅੰਮ੍ਰਿਤਪਾਲ ਜੀ ਜਿੱਤੇ, ਇਸ ਕਰਕੇ ਜਿੱਤ ਤੇ ਕੋਈ ਵੀ ਸਕਦਾ ਜੀ। ਮਨਦੀਪ ਸਿੰਘ ਵੀ ਜਿੱਤ ਸਕਦੇ ਨੇ ਤੇ ਧਰਮੀ ਫੌਜੀ ਪਰਿਵਾਰ ਬਾਰੇ ਉਹ ਵੀ ਜਿੱਤ ਸਕਦੇ ਨੇ। ਹੁਣ ਇਹ ਸਿਰਫ ਇਸ ਦੁਨੀਆ ਦੇ ਵਿੱਚ ਇਹ ਚੀਜ਼ ਆ ਵੀ ਜਿਹੜੇ ਲੋਕ ਆ ਉਹ ਕੀ ਸੋਚਦੇ ਨੇ, ਕਿਸ ਨੂੰ ਬਟਨ ਦਬਾਉਂਦੇ ਨੇ, ਬਸ।
ਬਹੁਤ ਬਹੁਤ ਧੰਨਵਾਦ ਜੀ। ਇਹ ਜੀ ਅਸੀਂ ਰਾਏ ਜਾਣੀ ਹੈ ਤਰਨਤਾਰਨ ਸਾਹਿਬ ਦੇ ਰਹਿਣ ਵਾਲਿਆਂ ਦੀ, ਜਿਨ੍ਹਾਂ ਨੇ ਆਪਣੀ ਆਪਣੀ ਰਾਏ ਸਾਡੇ ਨਾਲ ਸਾਂਝੀ ਕੀਤੀ ਹੈ। ਬਹੁਤ ਸਾਰੇ ਅਹਿਮ ਮੁੱਦੇ ਨੇ ਜਿਨ੍ਹਾਂ ਦੇ ਵਿਚਾਰ ਹੋਣਾ ਬਣਦਾ ਵੀ ਹੈ ਤੇ ਬਹੁਤ ਸਾਰੇ ਇਹੋ ਜਿਹੇ ਮੁੱਦੇ ਵੀ ਨੇ ਜਿਨ੍ਹਾਂ ਤੋਂ ਉਮੀਦਾਂ ਲਾਈਆਂ ਜਾ ਰਹੀਆਂ ਨੇ ਕਿ ਉਮੀਦਵਾਰ ਉਹ ਚੁਣਿਆ ਜਾਵੇ ਜਿਸ ਨਾਲ ਉਮੀਦਾਂ ਜਿਹੜੀਆਂ ਨੇ ਪੂਰੀਆਂ ਹੋਣ। ਪਰ ਹਵਾ ਜ਼ਰੂਰ ਬਦਲਦੀ ਹੋਈ ਨਜ਼ਰ ਆ ਰਹੀ ਹੈ। ਦਿਨ ਰਹਿੰਦੇ ਨੇ ਥੋੜ੍ਹੇ ਵੋਟਾਂ ਦੇ ਵਿੱਚ ਤੇ ਨਤੀਜੇ ਵੀ ਆ ਜਾਣੇ ਨੇ। ਤਾਂ ਤਰਨਤਾਰਨ ਦੀ ਹਵਾ ਜਿਹੜੀ ਹੈ ਉਹ ਤੁਸੀਂ ਆਪ ਦੇਖ ਰਹੇ ਹੋ, ਸੁਣ ਰਹੇ ਹੋ ਕਿਸ ਪਾਸੇ ਵੱਲ ਨੂੰ ਜਾ ਰਹੀ ਹੈ। ਵੇਖਦੇ ਹਾਂ, ਜਨਤਾ ਜਨਾਰਦਨ ਹੈ, ਵੋਟਾਂ ਪਾਉਣੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤਰਨਤਾਰਨ ਤੋਂ ਕਿਹੜਾ ਭਲਵਾਨ ਜੇਤੂ ਰਹਿੰਦਾ, ਇਹ ਅਜੇ ਵੀ ਸਵਾਲ ਬਣਿਆ ਹੋਇਆ ਹੈ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਲਾਲੀ, ਤਰਨਤਾਰਨ ਸਾਹਿਬ।